ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ Gill dairy farm ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਠਾਕ ਹੋਣਗੇ। ਅੱਜ ਦੀ ਵੀਡੀਓ 'ਚ ਤੁਹਾਨੂੰ 6 ਝੋਟੀਆਂ ਵਿਖਾਲਾਂਗੇ, ਤਾਜ਼ੀਆਂ ਸੂਈਆਂ ਹਰਿਆਣੇ ਦੀਆਂ ਤੇ ਵੱਡੀਆਂ ਦੋਂਦੀਆਂ ਚੌਗੀਆਂ। ਗੱਲਬਾਤ ਕਰਦੇ ਹਾਂ ਆਪਾਂ ਅਮਨ ਵੀਰ ਨਾਲ ਤੇ ਇਹਨਾਂ ਝੋਟੀਆਂ ਦੀ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ। ਆਓ, ਆਪਣੀ ਦੋ ਟਾਈਮ ਚਵਾਈ ਕਰੋ, ਤਸੱਲੀ ਕਰੋ ਤੇ ਫਿਰ ਲੈ ਕੇ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਸ ਕਿਰਪਾ ਵਾਹਿਗੁਰੂ ਦੀ।
ਹੋਰ ਸੁਣਾਓ, ਕੰਮ ਕਾਰ ਕਿਵੇਂ ਚੱਲਣ ਡਿਆ ਜੀ?
ਚੱਲੀ ਜਾਂਦਾ, ਮਹਾਰਾਜ ਬਾਬੇ ਦੀਪ ਸਿੰਘ ਦੀ ਕਿਰਪਾ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ ਤੇ Gill dairy farm ਵੇਖਣ ਵਾਲੇ ਭੈਣ ਭਰਾਵਾਂ ਨੂੰ ਬਹੁਤ ਜ਼ਿਆਦਾ ਸਤਿਕਾਰ ਕਰਦੇ ਆ ਵੀਰਾਂ ਦਾ।
ਹਾਂਜੀ।
ਜਿਹੜੇ ਚੈਨਲ ਨੂੰ ਸਪੋਰਟ ਕਰਦੇ ਆ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਚੰਗੇ ਚੰਗੇ ਤੇ ਵੀਡੀਓ ਸਾਰੀ ਵੇਖਿਆ ਕਰੋ ਭਰਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਝੋਟੀਆਂ ਜ਼ਿਆਦੀਆਂ ਚੰਗੀਆਂ ਵੀਰ, 6 ਝੋਟੀਆਂ, ਛੇਵੇਂ ਸੂਈਆਂ ਸਵਾਈਆਂ, ਦੋਂਦੀਆਂ ਚੌਗੀਆਂ ਝੋਟੀਆਂ, ਦੋ ਝੋਟੀਆਂ ਦੂਜਾ ਦੂਜਾ ਸੂਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਭਾਅ ਸਾਰੇ ਹੈਗੇ ਲੱਖ ਤੋਂ ਸਟਾਰਟ?
ਭਾਅ ਸਾਰੇ ਹੈਗੇ ਆ ਵੀਰ ਜੀ। ਸਭ ਤੋਂ ਪਹਿਲਾਂ ਐਡਰੈਸ ਬੋਲ ਦਈਏ। ਨਾਮ ਮੇਰਾ ਵੀਰ ਜੀ ਅਮਨ ਜੀ, ਪਿੰਡ ਗ੍ਰੰਥਗੜ੍ਹ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵੀਰ ਜੀ ਆਪਣਾ।
ਹਾਂਜੀ। ਹਾਂਜੀ ਹਾਂਜੀ।
ਫੋਨ ਨੰਬਰ ਵੀਰ ਜੀ ਆਪਣਾ 8264448827।
ਠੀਕ ਹੈ ਜੀ।
ਹਾਂਜੀ,
ਤੇ ਅੱਜ ਆਪਣੀ 29 ਤਰੀਕ ਦੀ ਸ਼ਾਮ ਦੀ ਵੀਡੀਓ ਬਣਦੀ ਪਈ ਹੈ ਤੇ 30 ਤਰੀਕ ਨੂੰ 8 ਵਜੇ ਤੱਕ ਆਪਾਂ ਵੀਡੀਓ ਪਾ ਦੇਣੀ।
ਅੱਜ 29 ਤਰੀਕ ਦੀ ਵੀਡੀਓ ਆ ਵੀਰ ਜੀ। ਕੱਲ ਆਪਣੀ ਵੀਡੀਓ ਆ ਜਾਣੀ 30 ਤਰੀਕ ਦੀ।
ਹਾਂਜੀ ਹਾਂਜੀ।
ਹਾਂਜੀ, ਝੋਟੀਆਂ ਵੀਰ ਜੀ ਜ਼ਿਆਦੀਆਂ ਚੰਗੀਆਂ, ਇੱਥੇ ਆ ਕੇ ਤਸੱਲੀ ਕਰਕੇ ਤੇ ਫੇਰ ਭਰਾ ਖੜਨਾ।
ਹਾਂਜੀ। ਠੀਕ ਹੈ ਜੀ।
ਹਾਂਜੀ,
ਤੇ ਕਰ ਲਈਏ ਸ਼ੁਰੂਆਤ। ਇਹਦਾ ਪਹਿਲੇ ਨੰਬਰ ਵਾਲੀ ਝੋਟੀ ਦੀ ਕੀ ਡਿਟੇਲ ਜੀ?
ਦੋ ਦੰਦ ਕੱਟੀ ਆ ਵੀਰ ਜੀ, ਵੇਖ ਲਓ ਵੀ ਜੈਡ ਬਲੈਕ ਝੋਟੀ ਹੈ, ਇੱਕ ਰੰਗ ਹੀ ਕਾਲੀ ਤੇ ਸੀਲ ਵੇਖੋ ਝੋਟੀ ਦੀਆਂ ਸਫਾਈਆਂ ਵੇਖੋ ਭਾਜੀ।
ਦੋ ਦੰਦ। ਹਾਂਜੀ। ਠੀਕ ਹੈ।
9 ਕਿਲੋ ਦੁੱਧ ਆ ਭਾਜੀ ਝੋਟੀ ਕੋ।
9 ਕਿਲੋ।
ਹਾਂ, ਆਪਾਂ 10 ਵੀ ਨਹੀਂ ਕਹਿਣਾ, 9 ਕਿਲੋ।
ਠੀਕ ਹੈ। ਫੇਸ ਕੁਆਲਿਟੀ ਵਿਖਾ ਦਿਓ ਮਾੜੀ ਜਿਹੀ, ਖੋਲ ਕੇ ਵਿਖਾ ਦਿਓ, ਤੋੜ ਕੇ।
ਤਾਜ਼ੀ ਸੂਈ ਝੋਟੀ ਆ ਤੇ ਪਿੱਠ ਪੁੜਾ ਵੇਖ ਲਓ ਝੋਟੀ ਦਾ।
ਹਾਂਜੀ ਹਾਂਜੀ। ਆਹ ਵੇਖੋ, ਇਸ ਟਾਈਮ ਤੇ 9 ਕਿਲੋ ਦੁੱਧ ਤਿਆਰ।
9 ਕਿਲੋ ਦੁੱਧ ਆ ਜੀ।
ਬੱਚਾ ਕੀ ਜੇ ਮਗਰ?
ਕੱਟਾ ਵਾ ਵੀਰ ਜੀ,
ਕੱਟਾ ਮਗਰ ਆ ਜੀ। ਠੀਕ ਹੈ ਜੀ। ਤੇ ਬਾਕੀ ਵੇਖ ਲਓ ਪਿੱਠ ਪੁੜੇ ਦੀ ਕਿਆ।
ਵੇਖੋ ਝੋਟੀ ਵੱਡੀ ਝੋਟੀ ਆ ਜੀ। ਵੀਡੀਓ ਵੀਰ ਭਰਾ ਸਾਰੀ ਵੇਖਿਆ ਕਰਨ। ਚਵਾਈ ਚੂਈ ਗਿੱਲ ਸਾਹਿਬ ਆ ਰੂਮ ਦਾ ਬੋਲੀ ਹੋਊ।
ਠੀਕ ਹੈ ਜੀ।
ਹਾਂਜੀ,
ਲੈ ਵਾਪਸ।
ਸਿੰਗ ਸੰਗ ਝੋਟੀ ਦੋ ਦੰਦ ਮੂੰਹ ਤੋਂ ਆ ਜੀ।
ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਵੀ ਜੀ ਇਹਨੇ 11-12 ਕਿਲੋ ਕਰੀ ਜਾਣਾ ਜੀ, 2 ਕਿਲੋ ਵਧਾ ਦੂ।
ਠੀਕ ਹੈ ਜੀ।
ਹਾਂਜੀ,
ਤੇ ਰੇਟ ਕੀ ਕਰਨਾ ਇਹਦਾ?
ਜੈ ਗਿੱਲ ਸਾਹਿਬ।
ਹਾਂਜੀ ਹਾਂਜੀ, ਜੈ ਜੀ।
ਅੱਜ ਭੈਣ ਭਰਾ ਆਪਾਂ ਦੇ ਦਈਏ ਤੇ ਵੀਰ ਲੈ ਜਾਣ।
ਹਾਂਜੀ ਹਾਂਜੀ।
ਕਿੰਨੇ ਦੀ ਦੇ ਦਈਏ?
ਬਸ ਜਾਇਜ਼ ਹੀ ਜਾਣ ਦਿਓ।
ਝੋਟੀਆਂ ਇੱਕ ਇੱਕ 15 ਦੀਆਂ ਹੀ ਵਿਕੀਆਂ ਵਾ।
ਹਾਂਜੀ।
ਪਰ ਅੱਜ ਜਾਇਜ਼ ਮੰਦੇ ਵਾਲਾ ਮੁੱਲ ਕਰ ਦੇਣਾ ਝੋਟੀ ਦਾ।
ਹਾਂਜੀ।
ਇੱਕ ਪੰਜ ਦੀ ਦੇ ਦਈਏ।
ਕਰ ਦਿਓ ਛੋਟ ਥੋੜ੍ਹੀ ਜਿਹੀ।
ਕਿੰਨੀ ਕਰ ਦਈਏ? 5000 ਹੀ ਕਰ ਦਾਂਗੇ, ਪੂਰੇ ਲੱਖ ਦੀ ਝੋਟੀ ਦੇ ਦਾਂਗੇ। ਵੇਖ ਲਓ, ਕੋਈ ਦਿੰਦਾ ਨਹੀਂ, 1 ਲੱਖ ਦੀ ਝੋਟੀ ਦਵਾਂਗੇ ਜੀ।
ਠੀਕ ਆ ਜੀ।
ਹਾਂਜੀ।
ਪੂਰੇ ਲੱਖ ਦੀ।
ਹਾਂਜੀ, ਬਹੁਤ ਝੋਟੀ ਚੰਗੀ ਹੈ ਵੀਰ ਜੀ, ਜੈਡ ਬਲੈਕ ਹੈ।
ਤੇ ਅੱਗੇ ਆ ਗਈ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਵੀ ਵੀਰ ਜੀ ਦੋ ਦੰਦ ਕੱਟੀ ਆ, ਵੇਖ ਲਓ ਮਹਾਰਾਜ ਨੇ ਕੀ ਰੰਗ ਭਾਗ ਲੱਗੇ ਆ।
ਆਹ ਵੇਖੋ ਜੀ, ਰੁੱਗ ਰੁੱਗ ਦਾ ਥਣ ਲੱਗਾ, ਮੁੱਠੀ ਦੀ ਚਵਾ ਵਾਲਾ।
ਮੈਂ ਨਾ ਵੀਰ ਜੀ ਰੂੰ ਵਰਗੀ ਪੋਲੀ, ਭਾਵੇਂ ਛੋਟਾ ਬੱਚਾ ਨਾਲ ਲੈ ਆਵੇ।
ਠੀਕ ਹੈ ਜੀ।
ਭੈਣ ਭਰਾਵਾਂ ਨੂੰ ਦੇਣੀਆਂ, ਇੱਕ ਇੱਕ ਦੋ ਦੋ ਪਸ਼ੂ ਲੈਣਾ ਵੀਰਾਂ ਨੇ।
ਹਾਂਜੀ ਹਾਂਜੀ, ਬਾਕੀ ਸਫਾਈ ਵੇਖੋ ਕਿੰਨੀ ਹੈ।
ਸਫਾਈ ਮੈਂ ਨਾ ਵੀਰ ਜੀ ਵੇਖ ਲਓ ਵੀ 2 ਲੱਖ ਦੀ ਝੋਟੀ ਨੂੰ ਨਹੀਂ ਇਦਾਂ ਦਾ ਥਣ ਲੱਗਾ ਹੁੰਦਾ।
ਹਾਂਜੀ ਹਾਂਜੀ।
ਝੋਟੀ ਨੂੰ ਰੂੰ ਵਰਗੀ ਚਵਾਈ।
ਬਾਕੀ ਪੂਛ ਤੱਕ ਜੈਡ ਬਲੈਕ।
ਜੈਡ ਬਲੈਕ ਹੈ ਵੀਰ ਜੀ ਆ।
ਠੀਕ ਹੈ ਜੀ, ਖੋਲ੍ਹ ਕੇ ਤੋਰ ਦਿਓ ਇੱਧਰ ਨੂੰ, ਫੇਸ ਕੁਆਲਿਟੀ ਵਿਖਾਲ ਦਿਓ।
ਤੇ ਕੱਟਾ ਮਗਰ ਇਹਦੇ ਕੋਲ ਵੀਰ ਜੀ, 10 ਕਿਲੋ ਦੁੱਧ ਆ।
10 ਕਿਲੋ।
11 ਵਾ, ਆਪਾਂ 10 ਦੱਸ ਕੇ ਦੇਣੀ।
ਬਿਲਕੁਲ ਜੀ, ਅਸੀਂ ਦੁੱਧ ਓਨਾ ਦੱਸਣਾ ਵੀ ਭੈਣ ਭਰਾ ਆ ਕੇ ਚਵਾਈ ਕਰਨ ਤੇ ਪਾਈਆ ਵੱਧ ਨਿਕਲੇ।
ਫੇਰ ਹੀ ਮਜ਼ਾ ਵਾ ਵੀਰ ਜੀ।
ਹਾਂਜੀ ਹਾਂਜੀ।
ਗਿੱਲ ਸਾਹਿਬ, ਫੇਰ ਹੀ।
ਆਹ ਵੇਖੋ।
ਜੀ ਇੱਕ ਖੜਨਗੇ ਨਾ, ਜੇ ਇੱਕ ਚੰਗੀ ਮਿਲੂਗੀ ਤੇ ਫੇਰ ਦੂਜੀ ਵੀ ਫੇਰ ਹੀ ਖੜਨਗੇ।
ਸਫਾਈਆਂ ਵੇਖੋ ਤੁਸੀਂ। ਹਾਂਜੀ ਹਾਂਜੀ।
ਝੋਟੀ ਜ਼ਿਆਦੀ ਚੰਗੀ ਹੈ ਵੀਰ ਜੀ ਤੇ ਹਫਤੇ ਦੀ ਸੂਈ ਜੀ।
ਠੀਕ ਹੈ ਜੀ।
ਹਾਂਜੀ, ਚਵਾਈ ਰੂੰ ਵਰਗੀ ਪੋਲੀ ਹੋ ਗਈ ਵੀਰ ਜੀ, ਗਾੜ ਗੂੜ ਵੀ ਬਹੁਤ ਜ਼ਿਆਦੀ ਝੋਟੀ ਦੀ।
ਨੋਕ ਵਾਲਾ ਥਣ ਆ ਤੇ ਬਾਕੀ ਆ ਫੇਸ ਕੁਆਲਿਟੀ ਵੇਖ ਸਕਦੇ।
ਹਾਂਜੀ।
ਰਿੰਗ ਸਿੰਗ ਲੱਗਾ।
ਆ ਸਿੰਗ ਨੂੰ ਵੀ ਛੇੜਖਾਨੀ ਰੀਜਨਲ ਸਿੰਗ ਜੀ।
ਹਾਂਜੀ ਹਾਂਜੀ।
ਤੇ ਸੀਲ ਠੰਡੀਆਂ ਪੋਲੇ।
ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਵੀਰ ਜੀ ਇਹਨੇ ਚੰਗੀ ਸੇਵਾ ਦੇ ਦੁੱਧ 13 ਕਿਲੋ ਝੋਟੀ ਕਰਦੀ।
ਇਸ ਟਾਈਮ ਤੇ 10 ਕਿਲੋ ਦੁੱਧ ਤਿਆਰ ਆ।
10 ਕਿਲੋ ਦੁੱਧ, 11 ਕਿਲੋ, ਆਪਾਂ 10 ਦੱਸ ਕੇ ਦੇਣੀ ਆ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ
ਵੀਰ ਭਰਾਵਾਂ, ਕਿਸਾਨ ਭਰਾਵਾਂ ਨੂੰ ਝੋਟੀਆਂ ਦੇਣੀਆਂ ਚੰਗੀਆਂ।
ਹਾਂਜੀ ਹਾਂਜੀ।
ਜਾਇਜ਼ ਰੇਟ ਤੇ। ਵੇਖੋ ਝੋਟੀ।
ਤੇ ਇਹਦਾ ਕੀ ਮੁੱਲ ਕਰਨਾ ਜੀ?
ਜਾਇਜ਼ ਹੀ ਗਿੱਲ ਸਾਹਿਬ।
ਜਾਇਜ਼ ਜਾਇਜ਼।
ਭਰਾਵਾਂ ਨਾਲ ਮੁੱਲ ਨਹੀਂ ਕੋਈ ਕਰਨਾ।
ਹਾਂਜੀ।
ਝੋਟੀ ਤੇ ਇੱਕ ਵੀਹ ਦੀ।
ਹਾਂਜੀ।
ਪਰ ਆਪਾਂ ਮੁੱਲ ਨਹੀਂ ਕੋਈ ਕਰਨਾ ਇਹਨਾਂ ਦਾ।
ਹਾਂਜੀ ਹਾਂਜੀ।
ਇੱਕ ਦਸ ਦੀ ਦੇ ਦਈਏ ਝੋਟੀ।
ਕਰ ਦਿਓ ਛੋਟ ਥੋੜ੍ਹੀ ਜਿਹੀ ਹੋਰ।
3000 ਰੁਪਈਆ ਹੀ ਛੋਟ ਕਰ ਦਾਂਗੇ।
ਇੱਕ ਸੱਤ ਦੀ।
ਇੱਕ ਸੱਤ ਦੀ ਦੇ ਦਾਂਗੇ।
ਠੀਕ ਹੈ ਜੀ।
ਵੇਖ ਲਓ, ਜਾਇਜ਼ ਮੁੱਲ ਆ। ਇੱਕ ਇੱਕ 15 15, 20 20 ਦੀਆਂ ਝੋਟੀਆਂ ਵਿਕਦੀਆਂ ਜੀ।
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ।
ਜਾਇਜ਼ ਮੁੱਲ ਇੱਕ ਸੱਤ ਦੀ ਦੇ ਦਾਂਗੇ।
ਠੀਕ ਹੈ ਜੀ।
ਮਾਣ ਤਾਣ ਉਹਦਾ ਕਰਾਂਗੇ ਜਿਹੜਾ ਵੀਰ ਭਰਾ ਇੱਥੇ ਆਊਗਾ, ਤਸੱਲੀ ਕਰਕੇ ਖੜੂਗਾ।
ਹਾਂਜੀ ਹਾਂਜੀ।
ਹਾਂਜੀ।
ਤੇ ਅੱਗੇ ਆ ਗਈ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਆ ਝੋਟੀ, ਵੇਖ ਲਓ, ਦੂਜਾ ਸੂਆ ਵਾ ਵੀਰ ਜੀ।
ਹਾਂਜੀ।
ਤੇ 13 ਕਿਲੋ ਦੁੱਧ ਆ ਝੋਟੀ ਕੋ, ਡੱਬੇ ਮਾਰ ਕੇ ਲਵੇ ਕੋਈ ਠੰਡਾ ਕਰਕੇ।
ਠੀਕ ਹੈ ਜੀ।
ਸੀਲ ਠੰਡੀ ਵੀਰ ਜੀ ਏਦਾਂ ਹੀ ਆ।
ਆਹ ਦੇਖੋ ਜੀ।
ਇਹ ਵੀਰ ਜੀ ਪਹਿਲਾਂ ਦੱਸ ਦਈਏ ਕਿ ਡੇਅਰੀ ਚੋਂ ਵੀਰ ਜੀ ਝੋਟੀ ਲਈ ਆ ਆਪਾਂ ਘਰ।
ਹਾਂਜੀ। ਹਾਂਜੀ।
ਹਾਂਜੀ, ਤੁਹਾਨੂੰ ਪਤਾ ਬੱਚਿਆਂ ਨੂੰ ਦੁੱਧ ਬੱਚਾ ਨਹੀਂ ਥੱਲੇ ਛੱਡਦੇ।
ਹਾਂਜੀ।
ਇੰਨਾ ਕੁ ਭਾਵੇਂ ਵੰਡ ਸੁੱਟ ਕੇ ਥੱਲੇ ਬਹਿ ਜਾਓ ਝੋਟੀ ਕੋ।
ਹਾਂਜੀ।
ਦੋ ਟਾਈਮ ਤਸੱਲੀ ਕਰਕੇ ਤੇ ਝੋਟੀ ਪਾਣੀ ਮਾਰੋ ਥਣਾਂ ਤੋਂ, ਝੋਟੀ ਆ ਜਾਂਦੀ। ਤੇ ਮਗਰੋਂ ਥੋੜੀ ਉਹ ਬੱਚਾ ਛੱਡਦੇ।
ਠੀਕ ਹੈ। ਤੇ ਦੁੱਧ 13 ਕਿਲੋ ਹਾਜ਼ਰ ਹੈ ਜੀ।
ਦੁੱਧ 13 ਕਿਲੋ, ਤਸੱਲੀ ਕਰਕੇ ਕੋਈ ਭਾਵੇਂ ਛੋਟਾ ਬੱਚਾ ਚੋ ਲੇ, ਰੂੰ ਵਰਗੀ ਚਵਾਈ ਪੋਲੀ।
ਆਹ ਵੇਖ ਲਓ ਫੇਸ ਕੁਆਲਿਟੀ, ਦੂਜਾ ਸੂਆ, ਛੇ ਦੰਦ ਆ।
ਹਾਂਜੀ।
ਤੇ ਸਮੀ ਪਲੀ ਵੇਖ ਲਓ ਵੀਰ ਜੀ, ਭਾਵੇਂ ਸੀਲ ਠੰਡੀ ਇਦਾਂ ਹੀ ਆ ਕਰਮ ਵਾਲੀ।
ਠੀਕ ਹੈ ਜੀ।
ਵੇਖੋ ਇੱਕ ਵਾਰ ਵੀ ਲੱਗਾ ਕੀ ਹੈ ਝੋਟੀ, ਰੂੰ ਵਰਗੀ ਚਵਾਈ ਪੋਲੀ ਹੋ ਗਈ ਭਾਜੀ।
ਹਾਂਜੀ।
ਇਧਰੋਂ ਦੀ ਭਾਵੇਂ ਵੇਖੋ।
ਖੋਲ ਕੇ ਲੈ ਆਓ ਬਾਹਰ।
ਇਧਰੋਂ ਖਾਓ।
ਆਹ ਵੇਖ ਲਓ, ਪੂਛ ਚੁੱਕ ਲੈਂਦੀ ਹੈ। ਠੀਕ ਹੈ ਜੀ। ਹਾਂਜੀ। ਬਸ ਇਹੋ ਸੀਲੀਆਂ ਦੇ ਮੁੱਲ ਆ, ਕਿਸੇ ਵੇਲੇ ਕਿ ਭੈਣ ਨੇ ਵੀ ਚਵਾਈ ਕਰਨੀ ਹੁੰਦੀ ਆ। ਠੀਕ ਹੈ ਜੀ।
ਤੇ 13 ਕਿਲੋ ਦੁੱਧ ਆ ਵੀਰ ਜੀ, ਤਸੱਲੀ ਕਰਕੇ।
ਖੋਲ ਕੇ ਤੋਰ ਦਿਓ।
ਤੇ ਕੱਟਾ ਮਗਰੇ ਵੀਰ ਜੀ ਇਹਦੇ।
ਕੱਟਾ ਮਗਰ ਆ ਜੀ।
ਹਾਂਜੀ।
ਠੀਕ ਹੈ ਜੀ।
ਤੁਹਾਨੂੰ ਪਤਾ ਉਹਨਾਂ ਕੋਲ ਜ਼ਿਆਦਾ ਮਹੀਆਂ ਹੋਣ ਕਾਰਨ ਡੇਅਰੀ ਵਾਲੇ ਬੰਦੇ ਦੁੱਧ ਟਾਈਮ ਨਹੀਂ ਹੁੰਦਾ ਉਹਨਾਂ ਕੋਲ।
ਬਿਲਕੁਲ, ਬਿਲਕੁਲ, ਬਿਲਕੁਲ ਜੀ। ਹਾਂਜੀ, ਹਾਂਜੀ, ਹਾਂਜੀ।
ਤੇ ਮਗਰੋਂ ਤੋਰੀ ਕੇ ਬੱਚਾ ਛੱਡ।
ਬਾਕੀ ਹੈ ਵੇਖੋ ਪਲੀ ਜੁਲੀ ਕਿੰਨੀ ਆ।
ਵੱਡੀ ਆ ਵੀਰ ਜੀ, ਛੋਟੇ ਹਾਥੀ 'ਚ ਨਹੀਂ ਆਉਣੀ।
ਹਾਂਜੀ, ਹਾਂਜੀ। ਇਹਨੂੰ ਰਸ਼ੀਅਨ ਟੈਂਕ ਕਹਿ ਸਕਦੇ।
ਰੂੰ ਵਰਗੀ ਚਵਾਈ ਪੋਲੀ ਹੋਊ।
ਠੀਕ ਹੈ, ਲੈ ਲਓ, ਲੰਮੀ ਤੋਰ ਦਿਓ।
ਤੇ ਵੇਖੋ ਗਿੱਲ ਸਾਹਿਬ, ਇਹ ਗਾਈ ਹੈ ਜੀ, ਵੇਖੋ।
ਠੀਕ ਹੈ।
ਜਿਆਦੀ ਚੰਗੀ, ਭਾਵੇਂ ਵਿਹੜੇ 'ਚ ਖਿਲਾਰ ਕੇ ਚੋ ਲੋ ਇਹਨੂੰ।
ਹਾਂਜੀ, ਹਾਂਜੀ, ਲੈ ਆਓ ਵਾਪਸ। ਬਾਕੀ ਵੀ ਨਾ ਵੀਰ ਦਾ ਕੱਦ 6 ਫੁੱਟ ਹਾਈਟ ਆ, ਤਾਂ ਕਰਕੇ ਬਾਕੀ ਇੱਥੇ ਆਓਗੇ ਤੇ ਹੋਰ ਚੰਗੀਆਂ ਤੇ ਵੱਡੀਆਂ ਲੱਗਣਗੀਆਂ। ਆਓ ਬਾਕੀ ਹਾਂਜੀ, ਹਾਂਜੀ, ਆਨਲਾਈਨ ਖਰੀਦਣ ਨਾਲੋਂ ਚੰਗਾ ਉਹ ਆਪਣੀ ਤਸੱਲੀ ਕਰਕੇ ਦੋ ਟਾਈਮ ਚਵਾਈ ਕਰੋ।
ਇੱਥੇ ਮਨ ਖੁਸ਼ ਕਰਨਗੀਆਂ ਜੀ। ਉਹਦਾ ਕਰਾਂਗੇ ਵੀਰ ਦਾ
ਆਹ ਵੇਖੋ, ਲੇਵੇ ਤੇ ਨਾੜਾਂ ਨੂੜਾਂ ਚੈੱਕ ਕਰ ਲਓ।
ਬਹੁਤ ਜ਼ਿਆਦਾ ਵੇਲ ਸਾਰੀ ਨਾੜੇ।
ਹਾਂਜੀ, ਹਾਂਜੀ। ਤੇ ਕੀ ਮੁੱਲ ਕਰਨਾ ਜੀ ਇਹਦਾ?
ਜੈ ਗਿੱਲ ਸਾਹਿਬ।
ਹਾਂਜੀ, ਹਾਂਜੀ।
ਇਹ ਝੋਟੀ ਦਾ ਤੇ ਵੀਰ ਜੀ ਮੁੱਲ ਹੀ ਕੋਈ ਇਹੋ ਜਿਹੀਆਂ ਦੀਵਾਲੀ ਦੇ ਭਾਜੀ ਝੋਟੀਆਂ ਵਿਕਣੀਆਂ ਇੱਕ ਇੱਕ 70 ਦੀਆਂ।
ਹਾਂਜੀ, ਹਾਂਜੀ।
ਅੱਜ ਮੁੱਲ ਨਹੀਂ ਕੋਈ ਕਰਨਾ ਝੋਟੀ ਦਾ।
ਹਾਂਜੀ।
ਡੇਢ ਦੀ ਦੇ ਦਈਏ?
ਕਰ ਦੋ ਮਾਣ ਤਾਣ।
10,000 ਹੀ ਮਾਣ।
1.40।
1.40 ਦੀ ਝੋਟੀ ਦਵਾਂਗੇ ਜੀ।
ਠੀਕ ਹੈ ਜੀ।
ਤੇ 1000 ਰੁਪਿਆ Gill dairy farm ਦੇ ਨਾਲ।
ਠੀਕ ਹੈ।
ਦਾਂਗੇ। ਵੇਖ ਲਓ।
1.40 ਚੋਂ 1000 ਛੋਟ, 13 ਕਿਲੋ ਦੁੱਧ ਤਿਆਰ ਆ ਜੀ।
ਦੋ ਟਾਈਮ ਕੋਈ ਤਸੱਲੀ ਕਰਕੇ, ਉਹ ਨਾ ਗੱਲਾਂ ਬਾਤਾਂ ਵਾਲਾ ਨਾ ਦੁੱਧ ਹੋਊ।
ਹਾਂਜੀ, ਹਾਂਜੀ।
ਤਸੱਲੀ ਕਰਕੇ ਖੜਨਾ।
ਠੀਕ ਹੈ ਜੀ। ਅੱਗੇ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਭਾਜੀ ਟੌਪ ਦਾ ਨਗੀਨਾ ਜੀ।
ਦੋ ਦੰਦ।
ਦੰਦ ਕੱਟੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੀ ਪੂਛ ਤੱਕ ਜੈਡ ਬਲੈਕ।
ਜੈਡ ਬਲੈਕ।
ਸਾਰੀਆਂ ਜੈਡ ਬਲੈਕ ਹੀ ਆ ਅੱਜ।
ਫੁੱਟਬਾਲ ਵਾਂਗੂ ਹੀ ਆ ਬਣੀ ਝੋਟੀ।
ਹਾਂਜੀ, ਹਾਂਜੀ।
ਤੇ ਇੱਧਰ ਦੇਖੋ, ਰੇਬਨ ਦਾ ਕੀ ਪੂਛ ਹੋਊਗੀ ਜੀ, ਬਰੀਕ ਚਮੜੀ ਦੀ, ਪਤਲੀ ਚਮੜੀ ਦੀ ਆ, ਵੇਖੋ ਜਿਹੜੀ ਕਹਿ ਦਿੰਦੇ ਭਰਾ।
ਹਾਂਜੀ, ਹਾਂਜੀ। ਤੇ ਬਾਕੀ ਥਣ ਥੁਣ ਵੀ ਵੇਖ ਲਓ, ਨੋਕ ਵਾਲਾ ਲੱਗਾ ਤੇ ਅਜੇ ਕੋਈ ਪਸਮਾ ਨਹੀਂ ਲੱਗਾ ਝੋਟੀ ਨੂੰ।
ਕੱਟਾ ਮਗਰੇ ਆ ਵੀਰ ਜੀ।
ਅੱਗੇ ਪਿੱਛੇ ਲੇਵਾ ਆ ਵੇਖ ਲਓ।
ਤੇ ਚਵਾਈ ਵੀਰ ਜੀ ਰੂੰ ਵਰਗੀ ਪੋਲੀ ਹੋਊਗੀ।
ਠੀਕ ਹੈ ਜੀ।
ਹਾਂਜੀ। ਤੇ ਦੁੱਧ ਦੇਖੋ ਵੀਰ ਜੀ 12 ਕਿਲੋ ਜੀ।
12 ਕਿਲੋ।
ਹਾਂਜੀ।
12 ਕਿਲੋ ਬਾਰੇ ਆਪਾਂ
12 ਹੀ ਦੱਸਣਾ, 11 ਦੱਸਣਾ ਜੀ।
11 ਦੱਸਣਾ।
ਹਾਂਜੀ।
ਠੀਕ ਹੈ ਜੀ।
ਜਿਆਦੀ ਝੋਟੀ ਚੰਗੀ ਆ ਵੀਰ ਜੀ।
ਤੇ ਲੈ ਆਓ, ਖੋਲ ਕੇ ਤੋਰ ਦਿਓ।
ਹੁਣ ਵੀ ਚਵਾਈ ਦਾ ਟਾਈਮ ਹੋਇਆ, ਭਰਾ ਕਹਿੰਦੇ ਵੀ ਵੀਡੀਓ ਫੋਨ ਤੇ ਪਾ ਦਿਓ, ਅਸੀਂ ਤਾਂ ਪਾਉਣ ਲੱਗੇ ਆ ਵੀਡੀਓ ਇੱਥੇ।
ਠੀਕ ਆ। ਆਹ ਵੇਖੋ, ਆ ਵੀਰ ਖਲੋਤੇ ਆ। ਹਾਂਜੀ।
ਟੌਪ ਦਾ ਨਗੀਨਾ ਜੀ, ਘਰ ਦਾ ਸ਼ਿੰਗਾਰ ਆ ਝੋਟੀ।
ਹਾਂਜੀ ਹਾਂਜੀ।
ਜਿਹੜਾ ਕੋਈ ਭਰਾ ਲੈ ਗਿਆ ਨਾ।
ਆਹ ਵੇਖੋ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ।
ਚਵਾਈ ਚੂਈ ਭਾਜੀ ਪੋਲੀ, ਭਾਵੇਂ ਕੋਈ ਛੋਟਾ ਨਿਆਣਾ ਨਾਲ ਲੈ ਆਵੇ। ਤੇ ਕੱਦ ਫੁੱਲ ਵੱਡੀ ਆ, ਜੇ ਛੋਟੀ ਨਾ ਮੰਨ ਕੇ ਲਓ, ਜਿਹੜੀ ਛੋਟੀ ਆ ਉਹਨੂੰ ਛੋਟੀ ਕਵਾਂਗੇ।
ਹਾਂਜੀ ਹਾਂਜੀ।
ਅਗਾੜੀ ਪਿਛਾੜੀ ਵਿਖਾ ਦਿਓ ਝੋਟੀ ਦੀ।
ਆਹ ਵੇਖੋ ਥਣਾਂ ਦੀ ਕੁਆਲਿਟੀ।
2.5 ਕਿਲੋ ਦੀ ਗਾੜੀ ਹੋਊਗੀ ਜੀ ਝੋਟੀ,
ਤੇ ਬਾਕੀ ਸ਼ਾਹੀ ਸ਼ੂਈ ਵੇਖ ਲਓ, ਇੱਕ ਰੰਗ ਕਾਲੀ ਆ।
ਇੱਕ ਰੰਗ ਹੀ ਕਾਲੀ ਹੈ ਜੀ।
ਹਾਂਜੀ
ਭਰਾ ਕਹਿੰਦੇ ਵੀ ਜੈਡ ਬਲੈਕ ਹੀ ਲੈਣੀ ਹੈ ਜੀ।
ਹਾਂਜੀ ਹਾਂਜੀ। ਅੱਜ ਹੈ ਹੀ ਜੈਡ ਬਲੈਕ ਆ, ਵੇਖੋ ਸਾਰੀਆਂ।
ਮੈਂ ਨਾ ਭਾਜੀ ਜਿਆਦੇ ਟੌਪ ਸੋਹਣੀਆਂ ਸੁਨੱਖੀਆਂ ਤੇ ਚੰਗੀਆਂ ਝੋਟੀਆਂ ਲਿਆਂਦੀਆਂ ਭਰਾਵਾਂ ਲਈ, ਸੂਈਆਂ ਸਵਾਈਆਂ ਠੰਡੀਆਂ ਸੀਲ।
ਹਾਂਜੀ। ਤੇ ਇਹ ਦੁੱਧ ਕਿੰਨਾ ਕੁ ਚਵਾ ਜੂਗੀ?
ਦੁੱਧ ਵੀ ਜੀ ਇਹ 13 ਕਿਲੋ ਝੋਟੀ ਦੁੱਧ ਚਵਾਊਗੀ।
ਠੀਕ ਆ ਜੀ।
ਆਪਾਂ ਦੁੱਧ 12 ਕਿਲੋ 11 ਦੱਸ ਕੇ ਦੇਣੀ ਆ।
ਠੀਕ ਆ ਜੀ।
ਇੱਥੇ ਆ ਕੇ ਤਸੱਲੀ ਕਰਕੇ ਫੇਰ ਖੜਨ ਭਰਾ।
ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਵੀ ਜਾਇਜ਼ ਹੀ ਗਿੱਲ ਸਾਹਿਬ, ਝੋਟੀ ਦੇ ਇੱਕ ਇੱਕ 45 ਦੀਆਂ ਝੋਟੀਆਂ ਵੀ ਜੀ ਵੇਚੀਆਂ ਇਦਾਂ ਦੀਆਂ।
ਹਾਂਜੀ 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 ਹਾਂਜੀ।
ਤੇ ਝੋਟੀ ਦਾ ਅੱਜ ਮੁੱਲ ਨਹੀਂ ਕੋਈ ਕਰਨਾ, ਬਿੰਦੀਆਂ ਵਾਲਾ ਬਹਾਨਾ ਜੀ।
ਠੀਕ ਹੈ ਜੀ।
ਤੇ ਇਹਦਾ ਝੋਟੀ ਦਾ ਮੁੱਲ ਵੀ ਜੀ 1.40 ਕਰ ਦਈਏ,
ਤੇ ਨਹੀਂ, ਜਾਇਜ਼ ਕਰੀਏ ਆਪਾਂ।
2000 ਰੁਪਈਆ ਹੋਰ ਮਾਨ ਕਰ ਦਾਂਗੇ ਭਰਾਵਾਂ ਨੂੰ, 1.37 ਦੀ ਦੇ ਦਾਂਗੇ।
1.37, 1.35 ਦੀ ਆਣ ਦੋ।
ਚਲੋ ਦੇ ਦਾਂਗੇ ਵੀਰ ਜੀ, 1.35 ਦੀ ਦੇਵਾਂਗੇ, ਪਰ ਕੋਈ ਇੱਥੇ ਆ ਕੇ ਝੋਟੀ ਲਵੇ ਵੀਰ ਜੀ।
1.35। ਠੀਕ ਹੈ ਜੀ।
ਜਿਆਦੀ ਝੋਟੀ ਚੰਗੀ ਆ, ਸੀਲ ਠੰਡੀ ਹੋ ਗਈ, ਰੂੰ ਵਰਗੀ ਚਵਾਈ ਪੋਲੀ।
ਹਾਂਜੀ ਹਾਂਜੀ। ਅੱਗੇ ਆ ਗਈ ਪੰਜਵੇਂ ਨੰਬਰ ਤੇ।
ਪੰਜਵੇਂ ਨੰਬਰ ਤੇ ਝੋਟੀ ਭਾਜੀ ਦੂਜਾ ਸੂਆ ਝੋਟੀ ਆ।
ਦੂਜਾ ਸੂਆ, ਵੱਡੀ ਝੋਟੀ ਫੁੱਲ।
ਦੁੱਧ ਵੀਰ ਜੀ 13 ਕਿਲੋ, ਕੱਟੀ ਮਗਰ ਆ।
13 ਕਿਲੋ। ਠੀਕ ਹੈ ਜੀ।
ਝੋਟੀ ਜਿਆਦੀ ਚੰਗੀ ਆ ਜੀ। ਗਾੜੀ ਪਿਛਾੜੀ ਵਿਖਾਓ ਇੱਕ ਵਾਰ ਝੋਟੀ ਦੀ।
ਦੂਜਾ ਸੂਆ। ਆਹ ਵੇਖੋ, ਥਣਾਂ ਦੀ ਕੁਆਲਿਟੀ ਵੇਖ ਸਕਦੇ ਜੀ।
ਵੇਖੋ ਵੀਰ ਜੀ, ਸੀਲ ਠੰਡੀਆਂ ਆ ਗਈਆਂ, ਰੂੰ ਵਰਗੀ ਚਵਾਈ ਪੋਲੀ ਹੋਊ, ਚਵਾਈ ਦੀ ਨਹੀਂ ਆਪਾਂ ਮਾੜੀ ਚੰਗੀ ਕਹਿ ਸਕਦੇ।
ਠੀਕ ਹੈ ਜੀ।
ਹਾਂਜੀ, ਮਗਰ ਵੀਰ ਜੀ ਇਹਦੇ ਕੱਟੀ ਜੀ, ਇਹਦੇ ਮਗਰ ਕੱਟੀ, ਕੱਟੀ ਵੀ ਯਾਰ ਸੀਮਨ ਦੀ ਆ, ਪਰ ਆਪਾਂ ਕਹਿਣਾ ਨਹੀਂ ਆ।
ਤੇ ਬੱਚਾ ਕੀ ਇਹਦੇ ਮਗਰ? ਅੱਛਾ, ਇਹਦੇ ਮਗਰ ਕੱਟੀ ਆ। ਬਾਕੀ ਪੰਜਾਂ ਝੋਟੀਆਂ।
ਸੀਮਨ ਦਾ ਬੰਦੇ ਦੱਸਿਆ ਬਹੁਤ ਜ਼ਿਆਦਾ ਤਗੜੀ ਕੱਟੀ ਆ,
ਬਿਲਕੁਲ ਜੀ। ਹਾਂਜੀ ਹਾਂਜੀ। ਲਓ, ਬਾਕੀ ਪਿੱਠ ਪੁੜੇ ਦੀ ਵੇਖ ਲਓ, ਝੋਟੀ ਵੱਡੀ ਆ ਕਿੱਦਾਂ।
ਵੱਡੀ ਆ ਫੁੱਲ ਵੀਰ ਜੀ। ਜੇ ਛੋਟੀ ਕੋਈ ਕਹਿ ਦੂਗਾ ਨਾ, ਇੱਥੇ ਆ ਕੇ ਤਸੱਲੀ ਕਰਨ, ਵੇਖੋ ਵੀ ਕਿੱਡੀ ਲੰਮੀ ਝੋਟੀ, ਬੇਲ ਦੀ ਬਹੁਤ ਜ਼ਿਆਦਾ ਲੰਮੀ
ਹਾਂਜੀ ਹਾਂਜੀ ਹਾਂਜੀ। ਬਾਕੀ ਵਜਨ ਵਾਲੀ ਵੱਡੀ ਆ ਝੋਟੀ, ਫੁੱਲ ਸਾਈਜ਼।
ਤੇ ਜੈਡ ਬਲੈਕ ਆ ਭਾਜੀ।
ਹਾਂਜੀ ਹਾਂਜੀ। ਤੇ 13 ਕਿਲੋ ਇਸ ਟਾਈਮ ਤੇ ਮੌਕੇ ਦਾ ਦੁੱਧ ਤਿਆਰ ਆ।
13 ਕਿਲੋ ਦੁੱਧ, ਦੁੱਧ ਆ ਵੀਰ ਜੀ ਸੇਵਾ ਦਾ।
ਹਾਂਜੀ ਹਾਂਜੀ। ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਵੀ ਜੀ ਕਿਲੋ ਖੰਡ ਹੋਰ ਵਧਾ ਦੂ, ਕਿਲੋ 2 ਕਿਲੋ ਹੋਰ ਵਧਾ ਦੂ।
ਕਿਲੋ 2 ਕਿਲੋ ਵਧੂਗਾ ਜੀ।
ਆਪਾਂ ਆਪਣੇ ਘਰ ਦੀ ਗਾਰੰਟੀ ਦਵਾਂਗੇ।
13 ਕਿਲੋ ਦੀ।
13 ਕਿਲੋ ਚੋ ਕੇ ਖੜਨ ਆਪਣੇ ਘਰੋਂ, ਤਸੱਲੀ ਕਰਕੇ ਖੜਨ ਭਰਾ।
ਠੀਕ ਹੈ ਜੀ। ਤੇ ਮੁੱਲ ਕੀ ਕਰਨਾ ਜੀ?
ਮੁੱਲ ਇਹਦਾ ਜਾਇਜ਼ ਹੀ ਗਿੱਲ ਸਾਹਿਬ, 1.45 ਦੀ ਝੋਟੀ ਦੇ ਦਈਏ।
ਹਾਂਜੀ ਹਾਂਜੀ ਹਾਂਜੀ।
ਅੱਜ ਮੁੱਲ ਨਹੀਂ ਕੋਈ ਕਰਦੇ, ਆਫਰ ਹੀ ਆ।
ਆਹ, ਕਰ ਦੋ ਮਾਣ ਤਾਣ ਥੋੜਾ ਜਿਹਾ ਹੋਰ।
5000 ਹੀ ਮਾਣ ਕਰ ਦਾਂਗੇ। 1.40 ਦੀ ਝੋਟੀ ਦਵਾਂਗੇ, ਦਿੰਦਾ ਨਹੀਂ ਕੋਈ, ਵੇਖ ਲਓ।
1.40 ਚੋਂ ਛੋਟ ਹੋਣੀ 1000 ਰੁਪਈਆ।
1000 ਰੁਪਈਆ ਕਰ ਦਾਂਗੇ ਭਰਾਵਾਂ।
ਠੀਕ ਹੈ ਜੀ।
ਉਹ ਵੀ ਕੋਈ Gill dairy farm ਨੂੰ ਲਾਈਕ ਸ਼ੇਅਰ ਕਰਕੇ ਇੱਥੇ ਆਵੇ ਭਰਾ, ਉਹਦਾ ਮਾਣ ਤਾਣ ਫੁੱਲ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆ ਗਈ ਆ ਵੱਡੀ ਝੋਟੀ 6ਵੇਂ ਨੰਬਰ ਤੇ, ਫੁੱਲ ਸਾਈਜ਼।
ਸਾਰਾ ਬ੍ਰਾਂਡ ਹੈ ਜੀ।
ਹਾਂਜੀ।
ਇੱਥੇ ਆਵੇ ਕੋਈ, ਵੇਖਿਓ ਵੀ ਝੋਟੀ ਕਿੱਡੀ ਹੈ।
ਪਹਿਲਾ ਸੂਆ।
ਚਾਰ ਦੰਦ ਆ ਵੀ।
ਚਾਰ ਦੰਦ।
ਚਾਰ ਦੰਦ ਮੇਰਾ।
ਇੱਧਰ ਵੇਖੋ ਜੁਗਾੜ ਕੀ ਲਾਈ ਫਿਰਦੀ ਆ।
ਸੀਲ ਠੰਡੀ ਆ ਵੀਰ ਜੀ।
ਹਾਂਜੀ।
ਦੇਖੋ ਚਵਾਈ।
ਤੇ ਬਾਕੀ ਕੱਦ ਵੇਖ ਲਓ, ਅਮਨ ਵੀਰ ਦੇ ਬਰਾਬਰ ਜਾਂਦੀ ਆ।
ਜਿਆਦੀ ਵੱਡੀ ਝੋਟੀ ਆ ਭਾਜੀ।
ਹਾਂਜੀ ਹਾਂਜੀ।
ਤੇ ਝੋਟੀ ਦਾ ਅੰਤ ਹੀ ਕੋਈ ਨਹੀਂ ਭਾਜੀ, ਜਿਆਦੀ ਸੀਲ ਠੰਡੀ ਆ ਜੀ। ਵੇਖੋ ਇੱਕ ਵਾਰ।
ਆਹ ਵੇਖੋ।
ਫੁੱਟ ਫੁੱਟ ਤੇ ਭਾਜੀ ਗੇੜ ਗੇੜ ਤੇ ਥਣ ਲੱਗਾ ਜੇ, ਵੇਖ ਲਓ।
ਤੇ ਬਾਕੀ ਆਹ ਵੇਖੋ, ਗਾੜ ਪਛਾੜ ਇੱਕੋ ਜਿਹੀ ਆ।
ਇਹਦੀ ਭਾਜੀ 2.5-3 ਕਿਲੋ ਦੀ ਗਾੜ ਹੀ ਹੋਊਗੀ ਝੋਟੀ ਦੀ।
ਠੀਕ ਆ ਜੀ।
ਹਾਂਜੀ, ਇੱਥੇ ਆ ਕੇ ਕੋਈ ਭਰਾ ਲਵੇ ਝੋਟੀ ਆ ਕੇ।
ਬਿਲਕੁਲ ਜੀ, ਵੱਡੀ ਆ ਫੁੱਲ।
ਹਾਂਜੀ।
ਤੇ ਦੁੱਧ ਕਿੰਨਾ ਇਸ ਟਾਈਮ ਤੇ?
ਦੁੱਧ ਵੀਰ ਜੀ ਕੋ 12 ਕਿਲੋ।
12 ਕਿਲੋ।
ਵਿਖਾਵਾ ਕਹਿਣ ਨੂੰ ਭਾਵੇਂ ਆਪਾਂ 15 ਕਿਲੋ ਵੀ ਕਹਿ ਦਈਏ, ਪਰ ਕਹਿਣਾ ਨਹੀਂ।
ਕਹਿਣਾ ਨਹੀਂ ਹੈ।
12 ਕਿਲੋ ਝੋਟੀ ਕੋ ਦੁੱਧ ਆ, ਦਵਾਂਗੇ 12 ਕਿਲੋ, ਦੋ ਡੰਗ ਚੋ ਕੇ ਕਰਾਂ ਦਵਾਂਗੇ।
ਠੀਕ ਹੈ ਜੀ, ਮਾੜੀ ਜਿਹੀ ਤੋਰ ਦੋ ਖੋਲ ਕੇ। ਵੇਖੋ ਜੀ, ਵੱਡੀ ਝੋਟੀ ਆ, ਫੁੱਲ ਸਾਈਜ਼ ਜਿਹਨੂੰ ਕਹਿੰਦੇ। ਆਓ ਆਪਣੀ ਦੋ ਟਾਈਮ ਚਵਾਈ ਕਰੋ, ਤਸੱਲੀ ਕਰੋ, ਫੇਰ ਲੈ ਕੇ ਜਾਓ।
ਇਹੋ ਜਿਹੀਆਂ ਵੀਰ ਜੀ ਬੱਲੇ ਮੰਡੀ ਲੱਗਦੀਆਂ ਝੋਟੀਆਂ।
ਹਾਂਜੀ ਹਾਂਜੀ।
ਬੜਾ ਇਹ ਡਰਦੀ ਆ।
ਡਰਦੀ ਉਹ ਕੈਮਰੇ ਤੋਂ ਨਾ ਵੀਰ, ਵੀਡੀਓ ਬਣਾਉਣ ਦੇ ਤਾਂ। ਬਾਕੀ ਸਾਰੀਆਂ ਝੋਟੀਆਂ ਚੋਂ ਵੱਡੀ ਆ।
ਸਾਰੀਆਂ ਤੋਂ ਵੱਡੀ ਆ ਵੀਰ ਜੀ।
ਹਾਂਜੀ।
ਇੱਥੇ ਆ ਕੇ ਲੈਣ ਝੋਟੀ, ਝੋਟੀ ਵੀ ਜਿਆਦੀ ਚੰਗੀ ਆ ਨਾ, ਇਦਾਂ ਦੀਆਂ ਦੀਵਾਲੀ ਤੇ ਬੱਲੇ ਮੰਡੀ ਲੱਗਣੀਆਂ ਜੀ।
ਹਾਂਜੀ।
ਝੋਟੀਆਂ।
ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਝੋਟੀ ਭਾਜੀ ਦੁੱਧ ਚੋ 15 ਕਿਲੋ।
15 ਕਿਲੋ।
ਮਾਰ ਕੇ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਜਾਇਜ਼ ਹੀ ਗਿੱਲ ਸਾਹਿਬ।
ਹਾਂਜੀ।
ਝੋਟੀ ਦਾ ਤੇ ਦੀਵਾਲੀ ਤੇ ਆ ਜਿੱਦਾਂ ਲੱਗਣੀਆਂ ਨਾ, ਇੱਕ ਇੱਕ 70 ਨੂੰ ਝੋਟੀਆਂ ਵੇਚੀਆਂ ਵੀ ਆ ਇਦਾਂ ਦੀਆਂ।
ਹਾਂਜੀ। ਹਾਂਜੀ ਹਾਂਜੀ।
ਪਰ ਅੱਜ ਜਾਇਜ਼ ਕਰਨਾ ਵਾ, ਮੰਦੇ ਵਾਲਾ ਰੇਟ ਹੀ ਕਰਨਾ।
ਹਾਂਜੀ।
ਵੇਖੋ ਵੀਰ ਜੀ।
ਐਨ ਮਾੜਾ ਵੇਖੀ ਵੇਖੀ। ਠੀਕ ਹੈ।
ਹਾਂਜੀ।
ਤੇ ਕੀ ਮੁੱਲ ਕਰਨਾ ਜੀ?
ਮੁੱਲ ਵੀਰ ਜੀ ਇਹਦਾ 1.60 ਕਰ ਲਈਏ ਝੋਟੀ ਦਾ।
ਕਰ ਦੋ ਮਾਣ ਤਾਣ ਥੋੜਾ ਜਿਹਾ।
10,000 ਹੀ ਮਾਣ ਕਰ ਦਾਂਗੇ, ਦੀ ਝੋਟੀ ਦੇ ਦਾਂਗੇ ਵੀਰ ਜੀ।
ਡੇਢ? ਡੇਢ ਚੋਂ ਛੋਟ ਹੋ ਜੂਗੀ?
2000 ਰੁਪਈਆ ਹੋਰ ਛੋਟ ਕਰ ਦਾਂਗੇ, ਜਿਹੜਾ Gill dairy farm ਨੂੰ ਲਾਈਕ ਸ਼ੇਅਰ ਕਰਕੇ ਆਊ।
ਤੇ ਵੇਖ ਲਓ, ਵੱਡੀ ਝੋਟੀ ਆ।
1.48 ਦੀ ਦੇ ਦਾਂਗੇ।
ਬ੍ਰਾਂਡ ਜਿਹਨੂੰ ਕਹਿੰਦੇ ਉਹ ਆ ਇਹ।
ਮੈਂ ਨਾ ਇੱਥੇ ਆ ਕੇ ਲੈਣ ਵੀਰ ਝੋਟੀ, ਛੱਡ ਕੇ ਨਾ ਕੋਈ ਜਾਊਗਾ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ।
ਜਿਆਦੀ ਚੰਗੀ ਤੇ ਜਿਆਦੀ ਅਸਲ ਆ।
ਠੀਕ ਹੈ ਜੀ।
ਹਾਂਜੀ, ਤੇ ਮੁੱਲ ਵੀ ਜਾਇਜ਼ ਕੀਤਾ ਵਾ।
ਹਾਂਜੀ ਹਾਂਜੀ।
ਤੇ ਜਿਹੜਾ ਕੋਈ ਭਰਾ ਇੱਥੇ ਆਊਗਾ, ਮੋੜ ਕੇ ਨਹੀਂ ਘਲਾਉਂਦੇ, ਤਸੱਲੀ ਕਰਕੇ ਤੇ ਫਿਰ ਭਰਾ ਖੜਨ।
ਠੀਕ ਹੈ ਜੀ।
ਹਾਂਜੀ। ਤੇ ਇੱਕ ਵਾਰ ਨਹੀਂ, ਜਿਹਨੂੰ ਇੱਕ ਵਾਰੀ ਦਵਾਂਗੇ ਪਸ਼ੂ, ਉਹ ਫੇਰ ਆਊਗਾ ਭਾਜੀ।
ਬਿਲਕੁਲ।
ਮਜ਼ਾ ਫੇਰ ਆ।
ਬਿਲਕੁਲ ਬਿਲਕੁਲ।
ਤੇ ਵੀਡੀਓ ਨੂੰ ਮੇਰੇ ਵੀਰ ਸਾਰੇ ਵੇਖਿਆ ਕਰੋ।
ਹਾਂਜੀ।
ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਆਪਣੇ ਨੂੰ ਵੀਰ ਜੀ।
ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ।